ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਸੰਸਾਰ ਦੇ ਭਗਤਾਂ ਅੱਗੇ ਬੇਨਤੀ, ਸਾਰੇ ਸੰਸਾਰ ਦੇ ਸ਼ਹੀਦਾਂ ਅੱਗੇ ਬੇਨਤੀ, ਸਾਰੇ ਸੰਸਾਰ ਦੇ ਮਹਾਪੁਰਸ਼ਾਂ ਅੱਗੇ ਬੇਨਤੀ, ਸਾਰੇ ਸੰਸਾਰ ਦੇ ਪੰਜਾਂ ਤੱਤਵਾਂ ਅੱਗੇ ਬੇਨਤੀ, ਚਾਰੇ ਖਾਣੀਆਂ ਅੱਗੇ ਬੇਨਤੀ, ਸਾਰੀ ਸ੍ਰਿਸ਼ਟੀ ਅੱਗੇ ਬੇਨਤੀ, ਪਰਮ ਪਿਤਾ ਪਰਮੇਸ਼ਵਰ ਅਕਾਲ ਪੁਰਖ ਅੱਗੇ ਬੇਨਤੀ, ਸਾਡੇ ਸਾਰੇ ਸੰਸਾਰ ਦੇ ਸਾਰੇ ਜੀਵਾਂ ਤੇ ਸੁੱਖ ਵਰਤਾਓ, ਸਭ ਨੂੰ ਨਿਰੋਗੀ ਕਰ ਦਿਓ, ਸਭ ਦਾ ਭਲਾ ਹੋਵੇ, ਸਭ ਤੇ ਮਿਹਰ ਹੋਵੇ, ਸਭ ਖੁਸ਼ ਰਹਿਣ, ਸਭ ਦੀਰਘਾਯੂ ਹੋਣ, ਸਭ ਦੇ ਕਾਰੋਬਾਰ ਚੰਗੇ ਚੱਲਣ, ਸਭ ਤੇ ਕਿਰਪਾ ਬਣੀ ਰਵੇ, ਸਭ ਤੇ ਮਿਹਰ ਬਣੀ ਰਵੇ। ਮੈਂ ਇੱਥੇ ਬੈਠ ਕੇ ਕੋਈ ਇਹ ਨਹੀਂ ਦਿਖਾਣਾ ਚਾਹੁੰਦਾ ਕਿ ਮੈਂ ਕੋਈ ਬਹੁਤ ਵੱਡਾ ਯੋਗੀ ਹਾਂ। ਮੈਂ ਕੁਝ ਵੀ ਨਹੀਂ ਹਾਂ, ਸਭ ਗੁਰੂ ਸਾਹਿਬ ਦੀ ਕਿਰਪਾ ਹੈ। ਇਹ ਪ੍ਰਕਿਰਤੀ ਸਾਡੀ ਮਾਤਾ ਹੈ, ਇਹ ਧਰਤੀ ਸਾਡੀ ਮਾਤਾ ਹੈ, ਇਹ ਪ੍ਰਕਿਰਤੀ ਵੀ ਸਾਡੀ ਮਾਤਾ ਹੈ ਤੇ ਇਹਨੇ ਸਾਨੂੰ ਆਪਣੀ ਗੋਦ 'ਚ ਬਿਠਾਇਆ ਹੈ। ਜੋ ਅਸੀਂ ਇਹਦੀ ਗੋਦ 'ਚ ਬੈਠੇ ਹਾਂ, ਅਗਰ ਅਸੀਂ ਇਹ ਮੰਨ ਲਈਏ ਕਿ ਅਸੀਂ ਇਹਦੀ ਗੋਦ 'ਚ ਬੈਠੇ ਹਾਂ ਤੇ ਸਾਨੂੰ ਕੋਈ ਦੁੱਖ ਨਹੀਂ ਲੱਗੇਗਾ, ਕਿਉਂਕਿ ਮਾਂ ਦੀ ਗੋਦ ਵਿੱਚ ਕਦੀ ਕੋਈ ਦੁੱਖ ਨਹੀਂ ਲੱਗਦਾ। ਮਾਂ ਦੀ ਗੋਦ ਵਿੱਚ ਕਦੀ ਕੋਈ ਦੁੱਖ ਨਹੀਂ ਲੱਗਦਾ। ਮਾਂ ਦੀ ਗੋਦ ਤੇ ਬੜੀ ਠੰਡੀ ਹੁੰਦੀ ਏ, ਬੜੀ ਛਾਵਾਂ ਵਾਲੀ, ਬੜੀ ਸੁੱਖਾਂ ਵਾਲੀ ਹੁੰਦੀ ਏ ਮਾਂ ਦੀ ਗੋਦ। ਇਹ ਸਾਡੀ ਮਾਂ ਹੈ, ਇਹ ਸਾਡੀ ਮਾਂ ਹੈ। ਪੰਜੋਂ ਤੱਤ ਸਾਡੇ ਮਾਤਾ ਪਿਤਾ ਨੇ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਦਿਵਸ ਰਾਤ ਦੋਈ ਦਾਈ ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਜੇ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਤੇ ਆਇਆ, ਗਏ ਮੁਸ਼ਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ
ਸਾਡੇ ਨਾਲ ਸੁਧੀਰ ਸੂਰੀ ਜੀ ਨੂੰ ਵਧਾਈ, ਕੁਲਵੰਤ ਸਿੰਘ ਜੀ ਨੂੰ ਵਧਾਈ, ਸੰਜੀਵ ਸੂਰੀ ਨੂੰ ਵਧਾਈ, ਭਾਈ ਸਾਹਿਬ ਜੀ ਨੂੰ ਵਧਾਈ। ਸਭ ਦੀ ਯਾਤਰਾ ਵਧੀਆ ਰਹੇ, ਸ਼ੁਭ ਰਹੇ ਜੀ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।